कौन सी गाड़ी आपकी?
ये ग्यारह सौ नौ है जी।
एक्सीडेंट का कारण क्या हुआ?
सर, ब्रेक फेल हो गई सर, स्टेयरिंग तो रोड निकल गई।
ਕੀ ਕਾਰਨ ਹੋਇਆ ਐਕਸੀਡੈਂਟ ਦਾ?
ਐਕਸੀਡੈਂਟ ਦਾ ਕਾਰਨ ਆਇਆ ਜੀ, ਮੈਂ ਸਵਾਰੀ ਚੁੱਕ ਕੇ ਤੁਰ ਚੱਲਿਆ ਸੀਗਾ ਅਜੇ, ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ, ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ। ਮੈਂ ਆਪਦੀ ਲਾਈਨ 'ਚ ਜਾ ਰਿਹਾ ਸੀ ਅਜੇ ਤੀਹ ਪੈਂਤੀ ਸਪੀਡ ਤੇ, ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ, ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ, ਫਿਰ ਮੇਰੀ ਬੱਸ 'ਚ ਲੱਗੀ।
ਕਰੀਬ ਤੇ ਸਾਨੂੰ ਫੋਨ ਰਾਹਗੀਰ ਨੇ ਫੋਨ ਕੀਤਾ ਜੀ ਕਿ ਖੁੱਡੇ ਦੇ ਲਾਗੇ ਕੋਈ ਵਾਹਨ ਟਕਰਾ ਗਿਆ ਜੀ, ਗੱਡੀਆਂ 'ਚ ਗੱਡੀਆਂ ਵੱਜ ਗਈਆਂ ਜੀ। ਜਦੋਂ ਅਸੀਂ ਇੱਥੇ ਆਏ ਤਾਂ ਚਾਰ ਗੱਡੀਆਂ ਦਾ ਟੱਕਰਾ ਹੋਇਆ ਸੀਗਾ ਜੀ ਆਪਸ ਵਿੱਚ। ਜਦੋਂ ਅਸੀਂ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਤਾਂ ਡਰਾਈਵਰ ਕਹਿੰਦਾ ਜੀ ਮੀਂਹ ਪੈਂਦਾ ਸੀਗਾ, ਮੀਂਹ ਦੇ ਵਿੱਚ ਸਾਨੂੰ ਮੈਨੂੰ ਕੋਈ ਪਤਾ ਨਹੀਂ ਚੱਲਿਆ ਵੀ ਕੀ ਹੋ ਗਿਆ ਜੀ, ਜਾਂ ਮੇਰੇ ਤੋਂ ਸਟੀਅਰਿੰਗ ਘੁੰਮ ਗਿਆ ਜੀ। ਮੈਂ ਇੱਧਰ ਨੂੰ ਖਾਲੀ ਜਗ੍ਹਾ ਦੇਖੀ, ਖਾਲੀ ਜਗ੍ਹਾ ਦੀ ਵਜ੍ਹਾ ਨਾਲ ਮੈਂ ਇੱਧਰ ਨੂੰ ਮੋੜ ਦਿੱਤੀ ਜੀ। ਉੱਧਰੋਂ ਆਪਣੇ ਟਾਂਡੇ ਵੱਲ ਤੋਂ ਕੈਂਟਰ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਿਆ ਜੀ। ਕਾਰ ਆਲਰੇਡੀ ਪਹਿਲੇ ਖੜੀ ਸੀਗੀ ਜੀ ਇੱਥੇ, ਉਹ ਕੈਂਟਰ ਟਰੱਕ ਕਾਰ ਦੇ ਉੱਤੇ ਪੈ ਗਿਆ ਜੀ। ਪਿੱਛੇ ਰੋਡਵੇਜ ਦੀ ਬੱਸ ਆਉਂਦੀ, ਜਦੋਂ ਰੋਡਵੇਜ ਦੀ ਬੱਸ ਨੇ ਦੇਖਿਆ ਕਿ ਕੈਂਟਰ ਆਪ ਗੱਡੀਆਂ ਆਪਸ ਵਿੱਚ ਵੱਜ ਗਈਆਂ, ਉਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਥੋੜ੍ਹੀ ਜਿਹੀ ਉਤੋਂ ਗੱਡੀ ਜਿਹੜੀ ਹੈ ਕੈਂਟਰ ਦੇ ਨਾਲ ਟਕਰਾ ਗਈ ਪਿੱਛੇ ਡਾਲੇ ਦੇ ਨਾਲ ਜੀ, ਜਿਹੜਾ ਕਿ ਕਿਸੇ ਨੂੰ ਵੀ ਕੋਈ ਚੋਟ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਫਸਟ ਏਡ ਦੇ ਕੇ ਦੋ ਨੂੰ ਹਸਪੀਟਲ ਟਾਂਡੇ ਪਹੁੰਚਾਇਆ ਤੇ ਉਹਨਾਂ ਨੂੰ ਫਸਟ ਏਡ ਦੇ ਕੇ ਤੇ ਚਾਰ ਗੱਡੀਆਂ ਲੱਗੀਆਂ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਜੀ?